ਦੱਸ ਭਾਬੀਏ ਕੌਣ ਗੰਨੇ ਦੀ ਪੋਰੀ ਆ?
ਬੂਟੀ ਸਰੋਂ ਦਾ ਫੁੱਲ ਜਮਾ, ਉਹਦਾ ਜੱਗ ਤੇ ਨਾ ਕੋਈ ਮੁੱਲ ਜਮਾ। ਬੂਟੀ ਸਰੋਂ ਦਾ ਫੁੱਲ ਜਮਾ, ਉਹਦਾ ਜੱਗ ਤੇ ਨਾ ਕੋਈ ਮੁੱਲ ਜਮਾ। ਤੂੰ ਉਹਦੇ ਮੂਹਰੇ ਜਾਪੇਗਾ ਤੇਰੀ ਕੱਲੀ ਦਾ ਗੁੱਲ ਜਮਾ। ਉਹਦੇ ਮੂਹਰੇ ਜਾਪੇਗਾ ਤੇਰੀ ਕੱਲੀ ਦਾ ਗੁੱਲ ਜਮਾ। ਸਿਖਰ ਦੁਪਹਿਰੇ ਨਾ ਆਉਂਦੀ ਆ ਗੋਰੀਆ।
ਉਹ ਤਾਂ ਭਾਬੀ ਸੱਚ ਗੰਨੇ ਦੀ ਪੋਰੀ ਆ।
ਵੇ ਦਿਉਰਾ ਤੇਰੇ ਵਿਆਹ ਦੀ ਗੱਲ ਤੋਰੀ ਆ।
ਤੂੰ ਕਿਉਂ ਮੈਨੂੰ ਤੜਫਾਵੇਂ ਨੀ, ਮੇਰੀ ਤਾਂਘ ਵਧਾਈ ਜਾਵੇਂ ਨੀ। ਤੂੰ ਕਿਉਂ ਮੈਨੂੰ ਤੜਫਾਵੇਂ ਨੀ, ਮੇਰੀ ਤਾਂਘ ਵਧਾਈ ਜਾਵੇਂ ਨੀ। ਉਹਨੂੰ ਵੇਖਣ ਦੇ ਲਈ ਨੀ ਭਾਬੀ, ਉਹਨੂੰ ਵੇਖਣ ਦੇ ਲਈ ਨੀ ਭਾਬੀ, ਤੂੰ ਲੈ ਲਈ ਜੋ ਕੁਝ ਚਾਹਵੇਂ ਨੀ। ਉਹਨੂੰ ਵੇਖਣ ਦੇ ਲਈ ਨੀ ਭਾਬੀ, ਤੂੰ ਲੈ ਲਈ ਜੋ ਕੁਝ ਚਾਹਵੇਂ ਨੀ। ਤੇਰੇ ਕੋਲੋਂ ਦੱਸ ਤੜਾ ਕੀ ਚੋਰੀ ਆ? ਪਰ ਦੱਸ ਭਾਬੀ ਕੌਣ ਗੰਨੇ ਦੀ ਪੋਰੀ ਆ?
ਨੈਣ ਨਸ਼ੀਲੇ ਤੇਰੇ ਨੀ ਲੱਕ ਹੈ ਬਾਵਾਂ ਦੇ ਘੇਰੇ। ਨੈਣ ਨਸ਼ੀਲੇ ਤੇਰੇ ਨੀ ਲੱਕ ਹੈ ਬਾਵਾਂ ਦੇ ਘੇਰੇ। ਮੈਂ ਮਿੱਤ ਕਰਾ ਕੇ ਦੱਸੂਗੀ।
ਕਹਿੰਦੀ ਮੈਂ ਮਿੰਨਤ ਕਰਾ ਕੇ ਦੱਸੂਗੀ। ਉਰੇ ਆ ਜਾ। ਤਿੰਨ ਸਾਲ ਹੋ ਗਏ ਪੂਰਾ ਤੇਰੀਆਂ ਮਿੰਨਤਾਂ ਕਰੀ ਜਾਂਦੇ ਨੂੰ, ਇਹ ਤੋਂ ਬਾਅਦ ਆਪਣੇ ਕੋਲ ਮਿੰਨਤ ਨਹੀਂ ਹੁੰਦੀ ਤੇਰੀ।
ਵੇ ਹੋਰ ਕੀ ਹੁੰਦਾ?
ਹੁਣ ਤਾਂ ਫਿਰ ਫਿਰੋਜ਼ਪੁਰੀ ਜੱਟਾਂ ਨਾਲ ਧੱਕਾ ਹੀ ਕਰਾਂਗੇ।
ਕੀ ਤੂੰ ਹੁਣ ਮੇਰੇ ਨਾਲ ਧੱਕਾ ਕਰੇਂਗਾ?
ਆਹੋ, ਕੰਨ ਖੋਲ ਕੇ ਗੱਲ ਸੁਣ ਲੈ, ਤੇਰੀ ਛੋਟੀ ਭੈਣ ਦਾ ਰਿਸ਼ਤਾ ਕਰਾਉਣਾ ਕਰਾ ਦੇ, ਨਹੀਂ ਫਿਰ ਦੇਖ ਲੈ।
ਨਹੀਂ ਤਾਂ ਫੇਰ ਕੀ?
ਮਿਰਜੇ ਵਾਂਗੂ ਕੱਢ ਕੇ ਲੈ ਜੂ।
ਮਿਰਜੇ ਦਾ ਹਾਲ ਵੇਖਿਆ ਕੀ ਹੋਇਆ ਸੀ? ਜੰਡ ਥੱਲੇ ਕੁੱਤੇ ਦੀ ਮੌਤ ਮਰਿਆ ਸੀ।
ਮਿਰਜ਼ਾ ਹੀ ਪਾਗਲ ਸੀ ਸਾਲਾ ਜਿਹੜਾ ਯਾਰ ਸਾਰ ਜੰਡ ਥੱਲੇ ਸੌਂ ਗਿਆ। ਮੈਂ ਤਾਂ ਓਨਾ ਚਿਰ ਨਹੀਂ ਸੌਂਦਾ ਜਿੰਨਾ ਚਿਰ ਸੱਤ ਜਵਾਕਾਂ ਦੀ ਮਾਂ ਨਹੀਂ ਹੋ ਜਾਂਦੀ।
ਦੱਸ ਮਿੱਠੀਏ ਕੌਣ ਗੰਨੇ ਦੀ ਪੋਰੀ ਆ?
ਦੀ ਗੱਲ ਤੋਰੀ ਆ।
ਤੂੰ ਤੇ ਵੀਰਾ ਗੱਲਾਂ ਕਰਦੇ ਸੀ, ਦੋਹੇ ਹੀ ਹਾਮੀ ਭਰਦੇ ਸੀ। ਤੂੰ ਤੇ ਵੀਰਾ ਗੱਲਾਂ ਕਰਦੇ ਸੀ, ਦੋਹੇ ਹੀ ਹਾਮੀ ਭਰਦੇ ਸੀ। ਲੈ ਪਤਾ ਲਗਾ ਲਿਆ ਸੰਧੂ ਨੇ, ਤੁਸੀਂ ਰੱਖਦੇ ਮੈਥੋਂ ਪੜਦੇ ਸੀ। ਲੈ ਪਤਾ ਲਗਾ ਲਿਆ ਸੰਧੂ ਨੇ, ਤੁਸੀਂ ਰੱਖਦੇ ਮੈਥੋਂ ਪੜਦੇ ਸੀ।
ਪਤਾ ਲਾ ਲੈਣੇ ਵੱਡੇ ਜਿਉਣੇ ਮੋੜ ਨੇ। ਉਹ ਤੂੰ ਸਾਡਾ ਪਤਾ ਲਾ ਹੀ ਨਹੀਂ ਸਕਦਾ।
ਹਾਂ, ਕਿੱਦਾਂ ਨਹੀਂ ਲਾ ਸਕਦਾ?
ਤੈਨੂੰ ਤਾਂ ਸਾਡਾ ਪਤਾ ਨਹੀਂ ਲੱਗ ਸਕਦਾ ਵੀ ਕੀ ਗੱਲਾਂ ਕਰਦੇ ਆ। ਐ ਕਿਵੇਂ ਪਤਾ ਲੱਗ ਜੂ ਆਪਣਾ?
ਨਾ ਪਤਾ ਤਾਂ ਮੈਨੂੰ ਲੱਗ ਹੀ ਗਿਆ।
ਉਹ ਗੱਲ ਸੁਣ ਭਲਿਆ ਮਾਨਸਾ, ਪਹਿਲੀ ਗੱਲ ਤਾਂ ਆਪਣੇ ਪਿੰਡ 'ਚ ਬਿਜਲੀ ਵੀ ਕਿਸ਼ਤਾਂ ਤੇ ਆਉਂਦੀ ਆ ਸਾਲ ਛੇ ਮਹੀਨਿਆਂ ਬਾਅਦ। ਦੂਜੀ ਗੱਲ, ਅਸੀਂ ਤਾਂ ਦੀਵਾਲੀ ਵੇਲੇ ਦੀਵਾ ਨਹੀਂ ਲਾਇਆ, ਹੁਣ ਤਾਂ ਲਾਉਣਾ ਹੀ ਕੀ ਹੈ। ਠੰਡ ਜੀ ਦਾ ਮੌਸਮ ਹੈ, ਸੁਨੇਹੀ ਰਜਾਈ ਲੈ ਕੇ ਸੌ ਜਾਂਦੇ ਆ, ਕੁੰਡੀ ਲਾ ਕੇ ਪਈ ਦਾ ਅੰਦਰੋਂ। ਤੈਨੂੰ ਕਿਵੇਂ ਪਤਾ ਲੱਗਿਆ ਵੀ ਕੀ ਗੱਲਾਂ ਕਰਦੇ ਆ?
ਗੱਲ ਯਾਰ ਪੜਦੀ ਵਾਲੀ ਹੈ ਭਾਈ, ਸੋਢੀ ਨਗਰ ਵਾਲੇ ਬੈਠੇ ਨੇ, ਵੱਡੇ ਵੀ ਬਜ਼ੁਰਗ ਬੈਠੇ ਨੇ, ਕੋਈ ਪੜਦਾ ਨਹੀਂ ਗੱਲਾਂ ਕਰੀ ਜਾਂ ਗੱਲ ਕਰਨਾ।
ਲੈ ਜੇ ਗੱਲ ਹੀ ਪਰਦੇ ਵਾਲੀ ਸੀ ਫਿਰ ਉਹਨੇ ਛੇੜਨ ਦੀ ਕੀ ਲੋੜ ਸੀ? ਸੋਢੀ ਨਗਰਾਂ ਦਾ ਘਰ ਦੇ ਬੰਦੇ, ਬਾਕੀ ਤਾਂ ਬਜ਼ੁਰਗਾਂ ਦੀ ਗੱਲ ਕੀ। ਠੀਕ ਹੈ, ਬਜ਼ੁਰਗਾਂ ਦਾ ਸਤਿਕਾਰ ਕਰਨਾ ਆਪਣਾ ਫਰਜ਼ ਬਣਦਾ, ਪਰ ਬਜ਼ੁਰਗ ਤਾਂ ਵਿਚਾਰੇ ਹੁਣੀ ਬਜ਼ੁਰਗ ਕਹਾਉਣ ਲੱਗੇ ਜਦੋਂ ਦੀ ਦਾੜੀ ਚਿੱਟੀ ਹੋਈ ਹੈ। ਇਹਨਾਂ ਨੇ ਖਬਰਾਂ ਆਪਣੀ ਜਵਾਨੀ ਵੇਲੇ ਕਿੰਨਾ ਕੁ ਗੁੱਲੀ ਡੰਡਾ ਖੇਡਿਆ ਹੋਣਾ। ਤੂੰ ਦੱਸ ਹੀ ਦੇ, ਨਾ ਬਜ਼ੁਰਗਾਂ ਤੋਂ ਡਰ, ਨਾ ਸੋਢੀ ਨਗਰਾਂ ਤੋਂ ਡਰ, ਨਾ ਇੱਥੋਂ ਵਾਲੇ ਰੁਕਣ ਸਾਰਿਆਂ ਤੋਂ ਡਰ। ਤੂੰ ਦੱਸ ਦੇ ਕਿਵੇਂ ਪਤਾ ਲਾ ਲਿਆ?
ਭਾਬੀ ਨੂੰ ਪੁੱਛ ਲਾ ਮਾੜਾ ਜਿਹਾ।
ਭਾਬੀ ਕਿਹੜਾ ਆਪਣੀ ਪੁਲਿਸ ਭਰਤੀ ਰੋਕ ਦੂਗੀ? ਤੂੰ ਦੱਸ ਹੀ ਦੇ, ਜਦੋਂ ਮੈਂ ਕਿਹੜਾ ਨਾਲੇ ਡਰਨਾ।
ਹਾਂਜੀ ਬਾਬੂ, ਦੱਸ ਦਿਆਂ। ਤੁਹਾਡੇ ਕਮਰੇ ਦੀ ਕੰਧ ਵਿੱਚ ਇੱਕ ਮੋਰੀ ਆ, ਤੁਹਾਡੇ ਕਮਰੇ ਦੀ ਕੰਧ ਵਿੱਚ ਇੱਕ ਮੋਰੀ ਆ, ਉਹ ਤਾਂ ਭਾਬੀ ਸਾਡੇ ਗੰਨੇ ਦੀ ਪੋਰੀ ਆ, ਪੋਰੀ ਆ।